ਝਾਕ ਰੱਖਦਾ ਬਸ, ਬਿਮਾਰੀ ਤਾਂ ਹੈ ਹੋਰ ਨਹੀਂ। ਆ ਚਾਰ ਦਿਨ ਹੋ ਗਏ ਨੀਰਾ ਨਹੀਂ ਖਾਧਾ ਇਹਨੇ।
ਠੀਕ ਹੈ। ਅੱਛਾ।
ਹਾਂ, ਨੀਰਾ ਨਹੀਂ ਖਾਧਾ ਇਸਨੇ। ਮੈਂ ਤਾਂ ਲਿਆਉਂਦਾ ਨਹੀਂ ਸੀ, ਮੈਂ ਵੱਖਰਾ ਲਿਫੜ ਗਿਆ। ਫਿਰ ਇਹ ਮੇਰੇ ਗੱਲ ਹੋਈ ਸੀ ਇਹਦੇ ਨਾਲ।
ਬਾਪੂ ਨੰਬਰ, ਮੋਬਾਈਲ ਨੰਬਰ ਯਾਦ ਹੈ ਕੋਈ?
ਅਠਾਨਵੇਂ ਇੱਕ ਸੌ ਉਨੱਤੀ ਦਸ ਚਾਰ ਸੌ ਸੰਤਾਲੀ।
ਹਾਂਜੀ। ਠੀਕ ਹੈ।
ਹਾਂ,
ਸਹੀ ਸਹੀ ਕਿੱਥੋਂ ਤੱਕ ਦੇ ਦੋਗੇ ਸਹੀ ਸਹੀ?
ਸਹੀ ਦਾ ਜੇ ਮੁੰਡੇ ਨਾਲ ਰਾਇ ਹੋਊਗੀ, ਮੁੰਡੇ ਦਾ ਨੰਬਰ ਲੈ ਲਓ ਮੈਥੋਂ।
ਵਿੱਚ ਹੀ ਬੋਲ ਦਿਓ ਵੀ।
ਹੈ, ਮੁੰਡੇ ਦਾ ਯਾਦ ਨਹੀਂ ਮੇਰੇ ਵਿੱਚ।
ਯਾਦ ਆ? ਤੁਹਾਡੇ ਨਾਲ ਹੀ ਗੱਲ ਕਰ ਲੈਣਗੇ ਤੁਹਾਡੇ ਵਾਲੇ ਫੋਨ ਤੇ। ਆਪ ਦਾ ਇੱਕ ਵਾਰੀ ਫੇਰ ਬੋਲ ਦਿਓ।
ਹਾਂ, ਤੁਸੀਂ ਆਪ ਮੁੰਡੇ ਨਾਲ ਰਾਇ ਕਰ ਲਿਓ, ਮੁੰਡੇ ਨਾਲ ਰਾਇ ਕਰ ਲਿਓ, ਤੁਹਾਡੇ ਕੋਲੇ ਫੋਨ ਆ ਜਾਊ।
ਆਪ ਦਾ ਇੱਕ ਵਾਰੀ ਫੇਰ ਬੋਲ ਦਿਓ।
ਠੀਕ ਆ, ਕੋਈ ਨਹੀਂ ਮੈਂ।
ਠੀਕ ਹੈ, ਚੈੱਕ ਕਰ ਲਓ ਭਰਾਵੋ, ਬੱਕਰਾ ਬਹੁਤ ਘੈਂਟ ਚੀਜ਼ ਹੈ।
ਹਾਂ,
ਜੇ ਕਿਸੇ ਫਾਰਮ ਫੁਰਮ ਵਾਲੇ ਭਰਾ ਨੇ ਲਿਜਾਣਾ, ਚੰਗੀ ਸਾਂਭ ਸੰਭਾਲ ਆ ਬਾਬੇ ਦੀ ਤੇ ਚੰਗੀ ਕੁਆਲਿਟੀ ਪੈਦਾ ਕਰਨੀ ਆ।
ਬਲੱਡ ਲਾਈਨ ਦਾ।
ਬਹੁਤ ਘੈਂਟ ਚੀਜ਼ ਆ। ਲੈਣ ਬਾਬੇ ਨੂੰ ਪਤਾ ਨਹੀਂ ਕਿਉਂਕਿ
ਕੁਮਾਰੀ ਪੱਠ ਤੈਨੂੰ ਦੱਸਿਆ ਦੁੱਧ ਦਿੰਦੀ ਹੈ।
ਹਾਂ,
ਤੇ ਬੱਕਰਾ ਮੈਂ ਤਾਂ ਵੇਚ ਕੇ ਗਿਆ, ਪਿਛਲੇ ਗੇੜੇ ਵੇਚ ਕੇ ਗਿਆ ਸੀ।
ਕਿੰਨੇ ਦਾ ਵੇਚਿਆ ਬਾਪੂ?
ਠੀਕ ਪ- ਪੈਸੇ ਵੱਟੇ ਗਏ ਉਹਦੇ।
ਠੀਕ ਆ।
ਉਹ ਲਗੇ ਰੋਡਾਂ ਵਾਲੀ।
ਕਿੰਨੀ ਵਾਟ ਪੈਂਦੀ ਆ ਮੰਡੀ ਤੁਹਾਨੂੰ ਆਹ ਜੀ?
ਇਹ ਤਾਂ ਸਾਨੂੰ ਕਿੰਨੀ ਕੁ ਅੱਠ ਕਿਲੋਮੀਟਰ ਪੈਂਦੀ ਹੈ। ਮੈਂ ਤਾਂ ਸਾਨੂੰ ਜਮਾਂ ਨਹੀਂ।
ਫਾਇਦਾ ਹੋ ਗਿਆ ਨੇੜੇ ਮੰਡੀ ਦਾ।
ਮੈਂ ਕਿਹਾ ਪੂਰਾ ਸੁੱਖ ਹੈ, ਅਸੀਂ ਤਾਂ ਸਾਨੂੰ ਤਾਂ ਰੱਬ ਮਿਲ ਗਿਆ ਜੀ।
ਸਹੀ ਗੱਲ।
ਅਸੀਂ ਤਾਂ ਵੇਖਣ ਹੀ ਆ ਜਾਂਦੇ ਆ।
ਪ੍ਰਬੰਧ ਪ੍ਰਬੰਧ ਚੰਗਾ, ਪ੍ਰਬੰਧ ਚੰਗਾ।
ਹੈ, ਪ੍ਰਬੰਧ ਬਹੁਤ ਸਿਰੇ ਦੇ। ਤਾਂ ਸਮਝ ਲਓ ਵੀ ਇਹ ਉਹੀ ਤੁੰਗ ਵਾਲੀ ਮੰਡੀ ਲੱਗ ਗਈ।
ਧੰਨਵਾਦ ਜੀ। ਹਾਂ।